ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਮੋਟੀਵੇਸ਼ਨਲ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਆਪਦੀ ਜ਼ਿੰਦਗੀ ਦਾ ਇੱਕ ਐਕਸਪੀਰੀਅੰਸ ਸ਼ੇਅਰ ਕਰੂੰਗੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਮੰਨਣਾ ਸਿੱਖਿਆ ਹੀ ਨਹੀਂ ਤੇ ਮੈਂ ਹਮੇਸ਼ਾ ਕੱਛੂ ਦੀ ਚਾਲ, ਜਿਵੇਂ ਕੱਛੂ ਨਹੀਂ ਹੌਲੀ ਹੌਲੀ ਚੱਲਦਾ, ਉੱਦਾਂ ਚੱਲਦੀ ਆ ਤੇ ਆਪਦੀ ਜ਼ਿੰਦਗੀ ਦੇ ਵਿੱਚ ਜਿਹੜੇ ਵੀ ਕੰਮ ਮੈਂ ਚਾਹੁੰਦੀ ਆ ਹੌਲੀ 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 ਉਹਨਾਂ ਨੂੰ ਪੂਰਾ ਕਰਦੀ ਜਾ ਰਹੀ ਹਾਂ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ 'ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਲਈ ਵੀ ਇਹ ਮੋਟੀਵੇਸ਼ਨ ਕੰਮ ਆ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜਦੋਂ ਵੀ ਮੈਂ ਤੁਹਾਡੇ ਨਾਲ ਇਦਾਂ ਦੀ ਵੀਡੀਓ ਸ਼ੇਅਰ ਕਰਦੀ ਹਾਂ ਨਾ, ਤਾਂ ਅਕਸਰ ਮੈਨੂੰ ਕਮੈਂਟਸ ਆਉਂਦੇ ਨੇ ਆਪਣੀਆਂ ਭੈਣਾਂ ਵੱਲੋਂ ਜ਼ਿਆਦਾਤਰ ਵੀ ਅਸੀਂ ਜ਼ਿੰਦਗੀ ਦੇ ਵਿੱਚ ਆਹ ਆਹ ਚੀਜ਼ਾਂ ਫੇਸ ਕਰ ਰਹੇ ਹਾਂ, ਆਹ ਪ੍ਰੋਬਲਮ ਸਾਨੂੰ ਆਈਆਂ, ਕਈ ਵਾਰੀ ਲੋਕਾਂ ਵੱਲੋਂ, ਕਈ ਵਾਰੀ ਫੈਮਲੀਜ਼ ਵੱਲੋਂ, ਹੈ ਨਾ। ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਜਿਹੜਾ ਇਹ ਔਖਾ ਟਾਈਮ ਆਉਂਦਾ ਨਾ, ਜੋ ਸਾਡੇ ਤੇ ਕਸ਼ਟ ਆਉਂਦੇ ਆ, ਮੁਸ਼ਕਲ ਆਉਂਦੀਆਂ, ਇਹ ਸਾਨੂੰ ਜ਼ਿੰਦਗੀ ਦੀ ਉਹ ਪੜ੍ਹਾਈ ਪੜ੍ਹਾਉਂਦੀਆਂ ਨੇ ਜਿਹੜੀਆਂ ਸਾਨੂੰ ਕਿਸੇ ਵੀ ਕਿਤਾਬਾਂ ਦੇ ਵਿੱਚ, ਕਿਸੇ ਯੂਨੀਵਰਸਿਟੀ ਦੇ ਵਿੱਚ, ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਕਰਾਈ ਜਾਂਦੀ। ਤੇ ਜ਼ਿੰਦਗੀ ਦਾ ਜਿਹੜਾ ਤਜਰਬਾ ਹੁੰਦਾ, ਜਿਹੜਾ ਐਕਸਪੀਰੀਅੰਸ ਹੁੰਦਾ, ਉਹ ਇੰਨਾ ਹੀ ਔਖਾਂ ਤੋਂ ਲੰਘ ਕੇ ਆਉਂਦਾ, ਇੰਨਾ ਹੀ ਠੋਕਰਾਂ ਨੂੰ ਖਾ ਕੇ ਆਉਂਦਾ। ਜਿਵੇਂ ਇੱਕ ਹੀਰਾ ਹੁੰਦਾ ਨਾ, ਜਦੋਂ ਤਰਾਸ਼ਿਆ ਜਾਂਦਾ ਤੇ ਉਹ ਕਿੰਨੀ ਉਹ ਪ੍ਰੀਖਿਆ ਦੇ ਵਿੱਚੋਂ ਨਿਕਲਦਾ ਤੇ ਫਿਰ ਉਹ ਆਪਦੀ ਅਸਲੀ ਖੂਬਸੂਰਤੀ ਦੇ ਵਿੱਚ ਤੇ ਅਸਲੀ ਕੀਮਤ ਦੇ ਵਿੱਚ ਆ ਜਾਂਦਾ। ਠੀਕ ਉਸੇ ਤਰੀਕੇ ਨਾਲ ਹੀ ਮੁਸ਼ਕਿਲ ਸਮਾਂ ਸਾਨੂੰ ਮਜ਼ਬੂਤ ਬਣਾਉਂਦਾ। ਜਦੋਂ ਅਸੀਂ ਇਹਨਾਂ ਮੁਸ਼ਕਿਲਾਂ ਨੂੰ ਪਾਰ ਕਰਕੇ ਅੱਗੇ ਵਧਦੇ ਜਾਂਦੇ ਆ ਨਾ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਜਿਹੜੀਆਂ ਛੋਟੀਆਂ-ਮੋਟੀਆਂ ਟੈਨਸ਼ਨਾਂ ਆਉਂਦੀਆਂ, ਛੋਟੀ-ਮੋਟੀ ਪ੍ਰੋਬਲਮਸ ਆਉਂਦੀਆਂ, ਇਹ ਤੱਕ ਜਿਹੜੀ ਵੱਡੀ-ਵੱਡੀ ਪ੍ਰੋਬਲਮਸ ਆਉਂਦੀਆਂ ਨਾ, ਆਪਾਂ ਉਹਨਾਂ ਨੂੰ ਵੀ ਹੈਂਡਲ ਕਰਨਾ ਸਿੱਖ ਜਾਂਦੇ ਹਾਂ। ਔਰ ਇਹ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਆ। ਸਾਡੀ ਜ਼ਿੰਦਗੀ 'ਚ ਬਹੁਤ ਵੱਡੇ ਵੱਡੇ ਦੁੱਖ ਵੀ ਆਏ, ਕਸ਼ਟ ਵੀ ਆਈ, ਪ੍ਰੋਬਲਮਸ ਵੀ ਆਈਆਂ, ਪਰ ਮੈਂ ਉਹਨੂੰ ਹਮੇਸ਼ਾ ਐਜ਼ ਏ ਚੈਲੰਜ ਲੈਤਾ, ਹਮੇਸ਼ਾ। ਹਾਂ, ਥੋੜ੍ਹੇ ਟਾਈਮ ਲਈ ਕਦੇ ਵਿੱਚ ਦੀ ਇਹ ਹੋਇਆ ਕਿ ਹੌਸਲਾ ਟੁੱਟਿਆ, ਕਈ ਵਾਰੀ ਇਹ ਲੱਗਦਾ ਸੀ ਵੀ ਕਿਸੇ ਦੀ ਜ਼ਰੂਰਤ ਆ, ਕਿਸੇ ਦੇ ਸਹਾਰੇ ਦੀ ਜ਼ਰੂਰਤ ਆ, ਪਰ ਫਿਰ ਆਪਣੇ ਆਪ ਨੂੰ, ਆਪਣੇ ਦਿਮਾਗ ਨੂੰ ਸਮਝਾ ਕੇ ਇੱਕ ਦੁੱਗਣੇ ਜੋਸ਼ ਨਾਲ ਹਮੇਸ਼ਾ ਉੱਠੇ, ਦੁੱਗਣੇ ਜੋਸ਼ ਨਾਲ ਹਮੇਸ਼ਾ ਮਿਹਨਤ ਕੀਤੀ ਤੇ ਅੱਗੇ ਨੂੰ ਵਧਦੇ ਗਏ। ਜਿਵੇਂ ਇੱਕ ਹਨੇਰੀ ਹੁੰਦੀ ਹੈ ਨਾ ਕਿ ਹਨੇਰੀ ਹਵਾ ਸਾਡੇ ਵੱਲ ਨੂੰ ਆ ਤੇ ਆਪਾਂ ਉਧਰ ਨੂੰ ਵਧਣਾ ਹੁੰਦਾ, ਜਿਵੇਂ ਉਸ ਹਨੇਰੀ ਨੂੰ ਚੀਰਦੇ ਹੋਏ ਆਪਾਂ ਅੱਗੇ ਵਧਦੇ ਹਾਂ, ਅਸੀਂ ਵੀ ਹਮੇਸ਼ਾ ਆਪਣੀ ਜ਼ਿੰਦਗੀ ਨੂੰ ਉੱਦਾਂ ਹੀ ਚੀਰਦੇ ਹੋਏ ਅੱਗੇ ਵਧਣ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ ਤੇ ਹਮੇਸ਼ਾ ਵਧਦੇ ਰਹੇ ਹਾਂ। ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦੇਖਿਆ ਹੋਣਾ। ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਔਖਾ ਸੌਖਾ ਟਾਈਮ ਆਉਂਦਾ, ਕਿਸੇ ਦੀ ਜ਼ਿੰਦਗੀ ਜ਼ਿਆਦਾ ਆਉਂਦਾ, ਕਿਸੇ ਦੀ ਜ਼ਿੰਦਗੀ ਦੇ ਵਿੱਚ ਘੱਟ ਆਉਂਦਾ। ਪਰ ਜਿਉਂ-ਜਿਉਂ ਆਪਾਂ ਉਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਦੇ ਜਾਂਦੇ ਹਾਂ ਨਾ, ਜਿਉਂ-ਜਿਉਂ ਆਪਾਂ ਉਹਨਾਂ ਚੀਜ਼ਾਂ ਨੂੰ ਪਾਰ ਕਰਕੇ ਜ਼ਿੰਦਗੀ ਵਿੱਚ ਅੱਗੇ ਵਧਦੇ ਜਾਂਦੇ ਹਾਂ, ਤਿਉਂ-ਤਿਉਂ ਜਿਹੜਾ ਹੈਗਾ ਅਸੀਂ ਮਜ਼ਬੂਤ ਬਣਦੇ ਜਾਂਦੇ ਹਾਂ, ਅਸੀਂ ਸਟਰੋਂਗ ਹੁੰਦੇ ਜਾਂਦੇ ਹਾਂ। ਤੇ ਜਦੋਂ ਆਪਾਂ ਇਹਨਾਂ ਚੀਜ਼ਾਂ ਨਾਲ ਵਾਹ ਪੈਂਦਾ ਨਾ, ਉਦੋਂ ਹੀ ਤਾਂ ਆਪਾਂ ਨੂੰ ਦੁਨੀਆਂਦਾਰੀ ਦੀ ਅਸਲ ਸਮਝ ਆਉਂਦੀ ਹੈ। ਕਿਹਨੂੰ ਕਹਿੰਦੇ ਨੇ ਦੁਨੀਆਂਦਾਰੀ, ਕਿਹਨੂੰ ਕਹਿੰਦੇ ਨੇ ਕਬੀਲਦਾਰੀ, ਫੇਰ ਹੀ ਤਾਂ ਆਪਾਂ ਨੂੰ ਸਮਝ ਆਉਂਦੀ ਹੈ। ਤੇ ਹਮੇਸ਼ਾ ਨਾ ਚਾਲ ਚਾਹੇ ਹੌਲੀ ਚੱਲੋ, ਪੂਰੇ ਵਿਸ਼ਵਾਸ ਨਾਲ ਚੱਲੋ, ਪੂਰੀ ਹਿੰਮਤ ਦੇ ਨਾਲ ਚੱਲੋ। ਕਿਉਂਕਿ ਦੇਖੋ, ਜੇ ਕਾਹਲਿਆਂ ਦੇ ਮੂਹਰੇ ਤਾਂ ਟੋਏ ਹੁੰਦੇ ਆ। ਜੇ ਆਪਾਂ ਕਾਹਲ ਕਰਾਂਗੇ ਨਾ ਵੀ ਛੇਤੀ ਸਾਡਾ ਕੰਮ ਬਣ ਜਾਵੇ, ਛੇਤੀ ਅਸੀਂ ਆਹ ਚੀਜ਼ ਹਾਸਲ ਕਰ ਲਈਏ, ਛੇਤੀ ਅਸੀਂ ਇਸ ਮੁਕਾਮ ਤੇ ਪਹੁੰਚ ਜਾਈਏ, ਤਾਂ ਫਿਰ ਉਨੀ ਛੇਤੀ ਬੰਦਾ ਥੱਲੇ ਨੂੰ ਵੀ ਆਉਂਦਾ। ਪਰ ਜੇ ਆਪਾਂ ਹੌਲੀ ਚਾਲ ਚੱਲਦੇ ਹਾਂ, ਇੱਕ ਕੱਛੂ ਦੇਖੋ, ਆਪਾਂ ਕਹਾਣੀ ਨਹੀਂ ਸੁਣਦੇ ਹੁੰਦੇ ਸੀ ਬਚਪਨ ਦੇ ਵਿੱਚ, ਕੱਛੂ ਤੇ ਖਰਗੋਸ਼ ਦੀ ਕਹਾਣੀ। ਖਰਗੋਸ਼ ਦੇਖੋ ਕਿੰਨਾ ਤੇਜ਼ ਚੱਲਦਾ ਸੀ, ਫਿਰ ਵੀ ਪਿੱਛੇ ਰਹਿ ਗਿਆ ਸੀ। ਪਰ ਕੱਛੂ ਹੌਲੀ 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 ਚਾਲ ਚੱਲਦਾ ਗਿਆ ਤੇ ਉਹ ਵੀ ਜਿੱਤ ਗਿਆ ਸੀ ਖਰਗੋਸ਼ ਤੋਂ। ਸੋ ਜੇ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਹੌਲੀ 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 ਚਾਲ ਚੱਲਦੇ ਜਾਵਾਂਗੇ ਨਾ, ਤਾਂ ਅਸੀਂ ਕਦੇ ਡੋਲਾਂਗੇ ਨਹੀਂ, ਕਦੇ ਗਿਰਾਂਗੇ ਨਹੀਂ, ਕਦੇ ਅਸੀਂ ਡਿੱਗਾਂਗੇ ਨਹੀਂ, ਕਦੇ ਵੀ ਅਸੀਂ ਹਾਰਾਂਗੇ ਨਹੀਂ। ਕਿਉਂ? ਕਿਉਂਕਿ ਅਸੀਂ ਚਾਹੇ ਹੌਲੀ ਚੱਲ ਰਹੇ ਹਾਂ, ਪਰ ਪੈਰ ਸਾਡੇ ਉਨੀ ਹੀ ਮਜ਼ਬੂਤੀ ਨਾਲ ਧਰਤੀ ਤੇ ਟਿਕੇ ਹੁੰਦੇ ਨੇ। ਸੋ ਹਮੇਸ਼ਾ ਪੋਜ਼ਿਟਿਵ ਸੋਚ ਰੱਖੋ, ਕਦੇ ਵੀ ਹਾਰ ਨਾ ਮੰਨੋ, ਜ਼ਿੰਦਗੀ ਦੇ ਵਿੱਚ ਕਦੇ ਵੀ ਨਾ ਹਾਰ ਮੰਨੋ। ਮੈਂ ਹਮੇਸ਼ਾ, ਮੇਰੀ ਜ਼ਿੰਦਗੀ 'ਚ ਬਹੁਤ ਵੱਡੇ ਵੱਡੇ ਚੈਲੰਜ ਵੀ ਆਏ, ਬਹੁਤ ਵੱਡੀਆਂ ਵੱਡੀਆਂ ਮੁਸ਼ਕਿਲਾਂ ਵੀ ਆਈਆਂ। ਮੈਂ ਹਮੇਸ਼ਾ ਉਹਨਾਂ ਨੂੰ ਚੈਲੰਜ ਦੇ ਤੌਰ 'ਤੇ ਲੈਤਾ ਵੀ ਅੱਛਾ, ਇਹ ਮੁਸ਼ਕਿਲ ਆਈ ਹੈ, ਇਹਨੂੰ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਪਾਰ ਕਰਨਾ। ਤੇ ਰਸਤਾ ਆਪਣੇ ਆਪ ਬਣ ਜਾਂਦਾ ਜਦੋਂ ਤੁਹਾਡੇ ਅੰਦਰ ਲਗਨ ਹੈ ਨਾ, ਤੁਹਾਡੇ ਅੰਦਰ ਇੱਕ ਜਜ਼ਬਾ ਹੈ ਉਸ ਕੰਮ ਨੂੰ ਕਰਨ ਦਾ, ਤੁਹਾਡੇ ਅੰਦਰ ਪਾਗਲਪਣ ਹੋਣਾ ਚਾਹੀਦਾ ਕਿਸੇ ਚੀਜ਼ ਨੂੰ ਹਾਸਲ ਕਰਨ ਦਾ।
ਅਗਰ ਮੈਂ ਆਪਣੀ ਗੱਲ ਕਰਾਂ, ਜਦੋਂ YouTube 'ਤੇ ਮੈਂ ਕੰਮ ਸ਼ੁਰੂ ਕੀਤਾ ਸੀ ਤਾਂ ਮੇਰੇ ਅੰਦਰ ਇੱਕ ਉਹ ਪਾਗਲਪਨ ਸੀ, ਹੁਣ ਵੀ ਹੈ, ਠੀਕ ਹੈ, ਵੀ ਮੈਂ ਆਹ ਵੀ ਕੰਮ ਕਰਨਾ, ਪਸ਼ੂਆਂ ਦਾ ਵੀ ਕਰਨਾ, ਘਰ ਦਾ ਵੀ ਦੇਖਣਾ, YouTube 'ਤੇ ਕੰਮ ਵੀ ਕਰਨਾ, ਇੱਕ ਜਜ਼ਬਾ ਸੀ। ਤੇ ਫਿਰ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਆਪਾਂ ਸੁੱਤੀਆਂ ਅੱਖਾਂ ਨਾਲ ਦੇਖਦੇ ਹਾਂ, ਬੰਦ ਅੱਖਾਂ ਨਾਲ ਦੇਖਦੇ ਹਾਂ। ਸੁਪਨੇ ਉਹ ਹੁੰਦੇ ਨੇ ਜਿਹੜੇ ਸਾਨੂੰ ਸੌਣ ਨਾ ਦੇਣ, ਜਿਹੜੇ ਸਾਨੂੰ ਇੰਨਾ ਜ਼ਿਆਦਾ ਅੰਦਰੋਂ ਵੀ ਮੋਟੀਵੇਟ ਰੱਖਣ ਵੀ ਅਸੀਂ ਉਹਦੇ ਲਈ ਹਰ ਜੱਦੋ-ਜਹਿਦ, ਹਰ ਮਿਹਨਤ ਕਰਨ ਲਈ ਤਿਆਰ ਹੋਈਏ। ਤੇ ਮੈਂ ਇਸੇ ਤਰੀਕੇ ਨਾਲ ਦੀ ਜ਼ਿੰਦਗੀ 'ਚ ਅੱਗੇ ਵਧਦੇ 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 ਅਸੀਂ ਆਪਣੇ ਘਰ ਦੇ ਕਾਫੀ ਕੰਮ ਸਵਾਰੇ ਨੇ, ਬਹੁਤ ਸਵਾਰਦੇ ਵੀ ਨੇ, ਮੈਂ ਨਹੀਂ ਕਹਿੰਦੀ ਵੀ ਅਸੀਂ ਸਵਾਰਦੇ ਹਾਂ, ਪਰ ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਜੇ ਅਸੀਂ ਡਰ ਕੇ, ਹਾਰ ਕੇ, ਹਾਈ ਬੂ ਕਰੀ ਜਾਂਦੇ, ਅਫਸੋਸ ਮਨਾਈ ਜਾਂਦੇ, ਉੱਥੇ ਹੀ ਬੈਠੇ ਰਹਿੰਦੇ, ਤਾਂ ਸ਼ਾਇਦ ਅੱਜ ਅਸੀਂ ਉੱਥੇ ਹੀ ਬੈਠੇ ਰਹਿੰਦੇ। ਕਾਫੀ ਘਰ ਦੇ ਵਿੱਚ ਕੰਮ ਕੀਤੇ ਨੇ, ਕਾਫੀ ਘਰ ਦੇ ਵਿੱਚ ਜਿਹੜੇ ਆਪਾਂ ਕਹਿੰਦੇ ਬਦਲਾਵ ਕੀਤੇ ਨੇ, ਉਹ ਇਸੇ ਕਰਕੇ ਕੀਤੇ ਨੇ ਕਿਉਂਕਿ ਅਸੀਂ ਰੁਕੇ ਨਹੀਂ, ਅੱਕੇ ਨਹੀਂ, ਥੱਕੇ ਨਹੀਂ, ਹਾਰ ਨਹੀਂ ਮੰਨੀ। ਜਦੋਂ ਵੀ ਡਿੱਗੇ ਆ, ਦੁੱਗਣੇ ਜੋਸ਼ ਨਾਲ ਉੱਠ ਕੇ ਦੁੱਗਣੇ ਜੋਸ਼ ਨਾਲ ਚੱਲੇ ਆ। ਤੇ ਜਦੋਂ ਆਪਾਂ ਆਪਦੀ ਜ਼ਿੰਦਗੀ ਦੀ ਲੜਾਈ ਲੜਦੇ ਆ ਨਾ, ਉਦੋਂ ਸਾਡੇ ਰਸਤੇ ਦੇ ਵਿੱਚ ਪਰਮਾਤਮਾ ਵੱਲੋਂ ਵੀ ਥੋੜ੍ਹੀਆਂ ਅੜਚਣਾਂ ਪਾਈਆਂ ਜਾਂਦੀਆਂ ਸਾਡੀ ਪ੍ਰੀਖਿਆ ਵਾਸਤੇ। ਹਾਂ, ਤੇ ਬਾਕੀ ਕਈ ਲੋਕ ਵੀ ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਹੁੰਦੇ ਆ ਜੋ ਸਾਨੂੰ ਲੱਤਾਂ ਫੜ ਕੇ ਸਾਡੀਆਂ ਸਾਨੂੰ ਥੱਲੇ ਸੁੱਟਦੇ ਨੇ। ਸੋ ਅਸੀਂ ਉਹਨਾਂ 'ਤੇ ਵੀ ਕਦੇ ਐਨਰਜੀ ਵੇਸਟ ਨਹੀਂ ਕੀਤੀ ਵੀ ਫਲਾਨਿਆਂ ਤੂੰ ਆਹ ਕਹਿਣਾ, ਫਲਾਨਿਆਂ ਤੂੰ ਇਹਦੇ ਕੋਲ ਆਹ ਕਿਹਾ। ਨਹੀਂ, ਜਿੰਨੀ ਵੀ ਐਨਰਜੀ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਸਰੀਰ 'ਚ ਹੈ, ਉਹ ਹਮੇਸ਼ਾ ਆਪਣੀ ਉਸ ਮੁਕਾਮ ਨੂੰ ਹਾਸਲ ਕਰਨ ਦੇ ਵਿੱਚ ਲਾਈ ਆ, ਨਾ ਕਿ ਫਾਲਤੂ ਦੀਆਂ ਚੀਜ਼ਾਂ ਦੇ ਵਿੱਚ ਵੇਸਟ ਕਰਨ ਵਾਸਤੇ ਲਾਈ ਆ। ਕਿਉਂਕਿ ਜਦੋਂ ਆਪਾਂ ਆਪਦੀ ਜ਼ਿੰਦਗੀ ਨੂੰ ਜਿੱਤਣ ਵਾਸਤੇ ਇੱਕ ਮਿਹਨਤ ਦੀ ਲੜਾਈ, ਇੱਕ ਜੰਗ ਲੜ ਰਹੇ ਹੁੰਦੇ ਆ ਨਾ, ਤਾਂ ਉਸ ਸਮੇਂ ਜੇ ਆਪਾਂ ਆਪਣੀ ਐਨਰਜੀ ਇਹਨਾਂ ਗੱਲਾਂ ਵੱਲ ਵੇਸਟ ਕਰ ਦਾਂਗੇ, ਉਹ ਤਾਂ ਲੋਕ ਚਾਹੁੰਦੇ ਨੇ ਵੀ ਆਪਾਂ ਆਪਣੇ ਕੰਮ ਦੇ ਵਿੱਚ ਕਦੇ ਕਾਮਯਾਬ ਨਾ ਹੋਈਏ। ਪਰ ਇੱਕ ਚੀਜ਼ ਤੁਸੀਂ ਦੇਖੀ ਹੈ, ਜਿਹੜਾ ਘੋੜਾ ਹੁੰਦਾ ਨਾ, ਉਹਦੇ ਤੁਸੀਂ ਦੇਖਿਆ ਹੋਣਾ ਅੱਖਾਂ ਦੇ ਉੱਤੇ ਨਾ, ਅੱਖਾਂ ਕੋਲੇ ਇੱਦਾਂ ਕਰਕੇ ਇੱਕ ਉਹ ਲੱਗਿਆ ਹੁੰਦਾ ਕੁਛ, ਮੈਨੂੰ ਹੁਣ ਉਹ ਇਹ ਨਹੀਂ ਪਤਾ ਵੀ ਉਹਨੂੰ ਕਹਿੰਦੇ ਕੀ ਆ, ਸ਼ਾਇਦ ਅਗਰ ਤੁਹਾਨੂੰ ਪਤਾ ਤੁਸੀਂ ਜ਼ਰੂਰ ਦੱਸਿਓ। ਰੀਜ਼ਨ ਪਤਾ ਕੀ ਹੈ? ਕਿ ਉਹਦਾ ਫੋਕਸ ਜਿਹੜਾ ਨਾ ਉਹ ਸਾਹਮਣੇ ਰਹੇ, ਸਿੱਧਾ ਸਟ੍ਰੇਟ।
ਤੁਸੀਂ ਇਹ ਦੇਖੋ ਵੀ ਉਹਦਾ ਧਿਆਨ ਇੱਧਰ ਉੱਧਰ ਨਾ ਜਾਵੇ, ਉਹਦਾ ਫੋਕਸ ਜਮਾਂ ਬਿਲਕੁਲ ਸਾਹਮਣੇ ਰਹੇ, ਜਿੱਥੇ ਉਹਨੇ ਅਗਲੀ ਉਹਦੀ ਮੰਜ਼ਿਲ ਤੱਕ ਜਿੱਥੇ ਉਹਨੇ ਪਹੁੰਚਣਾ। ਤੇ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਅਸੀਂ ਆਪਣੀ ਜ਼ਿੰਦਗੀ ਵਿੱਚ ਜੋ ਚਾਹੁੰਦੇ ਹਾਂ ਹਾਸਲ ਕਰ ਲਈਏ। ਸਾਨੂੰ ਇਹ ਵੀ ਹੈ ਵੀ ਉਹ ਫਲਾਣੇ ਨੇ ਇਹ ਕਹਿਤਾ, ਅਸੀਂ ਉੱਧਰ ਵੀ ਰਿਐਕਟ ਕਰਨਾ। ਸੋ ਜੇ ਤੁਸੀਂ ਚਾਹੁੰਦੇ ਹੋ ਨਾ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿੱਤ ਹਾਸਲ ਕਰੋ, ਤਾਂ ਹਰ ਇੱਕ ਚੈਲੰਜ ਜ਼ਿੰਦਗੀ ਦਾ ਖੁਸ਼ੀ ਮੱਥੇ ਖਿੜ ਕੇ ਲਓ, ਦੁੱਗਣੇ ਜੋਸ਼ ਨਾਲ ਮਿਹਨਤ ਕਰੋ। ਇਹ ਨਹੀਂ ਵੀ ਮੁਸ਼ਕਿਲ ਤੁਹਾਡੀ ਜ਼ਿੰਦਗੀ ਦੇ ਵਿੱਚ ਆਈ ਆ, ਕਿਸੇ ਹੋਰ ਦੀ ਜ਼ਿੰਦਗੀ 'ਚ ਨਹੀਂ ਆਉਂਦੀ। ਨਹੀਂ, ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਿਲ ਆਉਂਦੀ ਹੈ ਤੇ ਹਰ ਇੱਕ ਇਨਸਾਨ ਜਿਹੜਾ ਆਪਦਾ ਨਾਮ ਰੌਸ਼ਨ ਕਰਦਾ ਹੈ, ਜਿਹੜਾ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਉਂਦਾ, ਉਹ ਐਵੇਂ ਨਹੀਂ ਉਹਨੂੰ ਥਾਲੀ 'ਚ ਨਹੀਂ ਕੋਈ ਪਰੋਸ ਕੇ ਦਿੰਦਾ। ਉਹ ਮਿਹਨਤ ਕਰਦਾ ਉਹਦੇ ਵਾਸਤੇ, ਉਹ ਦਿਨ ਰਾਤ ਆਪਣੇ ਸਰੀਰ ਨੂੰ ਕਸ਼ਟ ਦਿੰਦਾ, ਠੀਕ ਹੈ। ਉਹ ਆਪਣੇ ਹਾਲਾਤਾਂ ਨਾਲ ਵੀ ਲੜਦਾ ਤੇ ਇਸ ਭੈੜੇ ਸਮਾਜ, ਭੈੜੀ ਦੁਨੀਆ ਨਾਲ ਵੀ ਲੜਦਾ। ਲੜਨ ਦਾ ਮਤਲਬ ਇਹ ਨਹੀਂ ਡਾਂਗੋ ਸੋਟੀ ਹੋ ਜਾਂਦਾ, ਨਹੀਂ, ਦਿਮਾਗ ਦੇ ਨਾਲ ਚੱਲਦਾ, ਠੀਕ ਹੈ। ਆਪਣਾ ਫੋਕਸ ਆਪਣੇ ਉਸ ਗੋਲ ਤੇ ਰੱਖਦਾ ਜਿਹਨੂੰ ਹਾਸਲ ਕਰਨਾ ਚਾਹੁੰਦਾ। ਸੋ ਇਹ ਵੀਡੀਓ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਦਾ ਕਾਰਨ ਕਿਉਂਕਿ ਮੈਨੂੰ ਨਾ ਬਹੁਤ ਸਾਰੇ ਕਈ ਵਾਰ ਇੱਦਾਂ ਦੇ ਕਮੈਂਟਸ ਆਉਂਦੇ ਜਿਨ੍ਹਾਂ ਨੂੰ ਪੜ੍ਹ ਕੇ ਲੱਗਦਾ ਵੀ ਉਸ ਇਨਸਾਨ ਨੂੰ ਮੋਟੀਵੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਵੀ ਉਹ ਡੀਮੋਟੀਵੇਟ ਬਹੁਤ ਜ਼ਿਆਦਾ ਗਾ। ਤੇ ਮੇਰੀ ਕੋਸ਼ਿਸ਼ ਇਹ ਹੈ ਕਿ ਮੈਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਨਿਰਾਸ਼ਾ ਨੂੰ ਕੱਢ ਕੇ ਖੁਸ਼ੀਆਂ ਨੂੰ ਭਰ ਸਕਾਂ। ਮੇਰੀ ਕੋਸ਼ਿਸ਼ ਇਹ ਆ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿਹੜੀ ਡੀਮੋਟੀਵੇਟ ਦੀ ਭਾਵਨਾ ਉਹਨੂੰ ਕੱਢ ਕੇ ਤੁਹਾਨੂੰ ਮੋਟੀਵੇਟ ਕਰ ਸਕਾਂ ਤੇ ਤੁਸੀਂ ਦੁੱਗਣੀ ਜੋਸ਼ ਦੇ ਨਾਲ, ਦੁੱਗਣੀ ਖੁਸ਼ੀ ਦੇ ਨਾਲ, ਦੁੱਗਣੀ ਮਿਹਨਤ ਦੇ ਨਾਲ ਆਪਣੀ ਜ਼ਿੰਦਗੀ 'ਚੋਂ ਹਰ ਇੱਕ ਚੀਜ਼ ਹਾਸਲ ਕਰ ਸਕੋ ਜੋ ਤੁਸੀਂ ਚਾਹੁੰਦੇ ਹੋ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।